ਕਿਸੇ ਸਮੇਂ ਦਸ਼ਮੇਸ਼ ਪਿਤਾ ਜੀ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸੰਗਤਾਂ ਦਾ ਪਾਰ ਉਤਾਰਾ ਕਰਦੇ ਪਏ ਨੇ, ਅੱਠ ਕੁ ਮਹੀਨੇ ਦੇ ਕਰੀਬ ਦਾ ਸਮਾਂ ਹੈ, ਅਨੰਦਪੁਰ ਸਾਹਿਬ ਦੇ ਦੁਆਲੇ ਘੇਰਾ ਪਾਇਆ ਹੋਇਆ ਹੈ ਫੌਜਾਂ ਨੇ, ਨਾ ਕਿਸੇ ਨੂੰ ਅੰਦਰ ਜਾਣ ਦਿੰਦੇ ਨੇ, ਨਾ ਬਾਹਰ ਆਉਣ ਦਿੰਦੇ ਨੇ। ਚੋਰੀ ਛਿਪੀ ਸਿੰਘ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਕੁਝ ਤਾਂ ਉੱਥੇ ਹੀ ਸ਼ਹੀਦ ਹੋ ਜਾਂਦੇ ਨੇ ਤੇ ਕੁਝ ਕੁ ਕੋਈ ਰਸਦ ਪਾਣੀ ਲੈ ਕੇ ਕਿਲ੍ਹੇ ਦੇ ਵਿੱਚ ਆ ਵੀ ਜਾਂਦੇ ਨੇ ਥੋੜ੍ਹਾ ਬਹੁਤ, ਪਰ ਬੜਾ ਵੱਡਾ ਮੁੱਲ ਤਾਰਨਾ ਪੈਂਦਾ ਸੀ। ਸੋ ਉਸ ਸਮੇਂ ਜਦੋਂ ਸਰਕਾਰੀ ਫੌਜ ਦੇ ਸਾਰੇ ਹੱਥ ਕੰਡੇ ਅਪਣਾ ਲਏ, ਕੋਈ ਹੀਲਾ ਵਸੀਲਾ ਨਾ ਮਿਲਿਆ। ਦਿੱਲੀ ਦਰਬਾਰ ਤੱਕ ਖਬਰਾਂ ਪਹੁੰਚੀਆਂ ਕਿ ਅਜੇ ਵੀ ਕੋਈ ਜਿਹੜੇ ਮੁਗਲ ਫੌਜ ਅੰਦਰ ਨਹੀਂ ਜਾ ਪਾ ਰਹੀ ਤੇ ਗੁਰੂ ਗੋਬਿੰਦ ਸਿੰਘ ਨੂੰ ਅਜੇ ਤੱਕ ਫੜਿਆ ਨਹੀਂ ਗਿਆ, ਅੱਠ ਮਹੀਨੇ ਦੇ ਕਰੀਬ ਦਾ ਸਮਾਂ ਹੋ ਚੁੱਕਾ ਹੈ। ਤੇ ਉਸ ਸਮੇਂ ਫਿਰ ਦਿੱਲੀ ਦੀ ਧਰਤੀ 'ਤੇ ਬੜੇ ਵੱਡੇ ਵੱਡੇ ਜਰਨੈਲ ਸੀ, ਆਪਣੇ ਆਪ ਨੂੰ ਕਹਿਣ ਤੇ ਕਹਾਉਣ ਵਾਲੇ। ਉਹਨਾਂ ਦੇ ਵਿੱਚੋਂ ਇੱਕ ਬੜਾ ਤਕੜਾ ਜਰਨੈਲ ਸੀ ਸੈਦ ਖਾਂ, ਜਿਸ ਨੇ ਉਸ ਵੇਲੇ ਫਿਰ ਔਰੰਗਜ਼ੇਬ ਨੂੰ ਆਖਿਆ ਕਿ ਜੇ ਹੋਰ ਕੋਈ ਜਰਨੈਲ ਨਹੀਂ ਨਾ ਜਾਣਾ ਚਾਹੁੰਦਾ, ਸਾਰੇ ਹੱਥ ਖੜ੍ਹੇ ਕਰ ਗਏ, ਡਰ ਗਏ। ਪਰ ਇਸ ਨੂੰ ਆਪਣੀ ਤਾਕਤ ਉੱਤੇ ਬੜਾ ਮਾਣ ਸੀ, ਹੰਕਾਰ ਸੀ। ਇਸ ਨੇ ਉਸ ਵੇਲੇ ਔਰੰਗਜ਼ੇਬ ਨੂੰ ਆਖਿਆ ਕਿ ਨਹੀਂ ਕੋਈ ਆ ਰਿਹਾ ਤੇ ਮੈਂ ਜਾਵਾਂਗਾ। ਸੋ ਬੜੀ ਫੌਜ ਲੈ ਕੇ, ਸਾਰੀਆਂ ਸਰਕਾਰੀ ਤਾਕਤਾਂ ਲੈ ਕੇ ਦਿੱਲੀ ਦੀ ਧਰਤੀ ਤੋਂ ਚੱਲ ਪਿਆ ਸੈਦ ਖਾਨ। ਤੇ ਜਦੋਂ ਅਨੰਦਪੁਰ ਸਾਹਿਬ ਦੇ ਵੱਲ ਨੂੰ ਆ ਰਿਹਾ ਸੀ ਤੇ ਰਸਤੇ ਸਢੌਰੇ ਨਾਮ ਦਾ ਇੱਕ ਨਗਰ ਆਉਂਦਾ ਹੈ, ਬੜਾ ਇਤਿਹਾਸਕ ਨਗਰ ਹੈ ਇਹ। ਤੇ ਇੱਥੇ ਹੀ ਸਤਿਗੁਰੂ ਜੀ ਦਾ ਇੱਕ ਮੁਰੀਦ ਹੈ, ਬੜਾ ਹਰਮਨ ਪਿਆਰਾ, ਸਤਿਗੁਰੂ ਜੀ ਦਾ ਪ੍ਰੇਮੀ ਹੈ, ਪੀਰ ਬੁੱਧੂ ਸ਼ਾਹ ਜੀ। ਉਸ ਸਮੇਂ ਉਹ ਇੱਥੋਂ ਦੇ ਨਵਾਬ ਸੀ, ਬੜਾ ਰਸੂਖ ਸੀ ਪੀਰ ਬੁੱਧੂ ਸ਼ਾਹ ਜੀ ਦਾ ਇਸ ਨਗਰ ਦੇ ਅੰਦਰ ਸਢੌਰੇ ਦੇ ਵਿੱਚ। ਤੇ ਇਹਨਾਂ ਦੀ ਪਤਨੀ ਜਿਹੜੀ ਸੀ ਉਹ ਸੈਦ ਖਾਂ ਦੀ ਭੈਣ ਸੀ। ਤੇ ਸੈਦ ਖਾਂ ਨੇ ਸੋਚਿਆ ਕਿ ਹੁਣ ਚੱਲੇ ਤਾਂ ਕਿਉਂ ਨਾ ਭੈਣ ਨੂੰ ਮਿਲਦੇ ਜਾਈਏ। ਫਿਰ ਆਪਣੀ ਭੈਣ ਦੇ ਕੋਲ ਗਿਆ। ਰਸਤੇ 'ਤੇ ਜਾਂਦਿਆਂ ਆਇਆਂ ਭੈਣ ਵੀ ਬੜੀ ਖੁਸ਼ ਹੋਈ ਕਿ ਮੇਰਾ ਭਰਾ ਕਿੱਡਾ ਵੱਡਾ ਅਹੁਦੇਦਾਰ ਬਣ ਗਿਆ, ਕਿੰਨੀ ਭਾਰੀ ਫੌਜ ਹੈ ਇਸਦੇ ਕੋਲ।
ਜਦੋਂ ਫਿਰ ਉਸ ਨਸੀਰਾ ਬੇਗਮ ਨੇ ਪੁੱਛਿਆ ਨਾ ਸੈਦ ਖਾਂ ਦੀ ਭੈਣ ਨੇ ਕਿ ਵੀਰਾ, ਤੂੰ ਐਡੀ ਭਾਰੀ ਫੌਜ ਲੈ ਕੇ ਜਾ ਕਿੱਥੇ ਰਿਹਾ ਏਂ? ਤੇ ਜਦੋਂ ਫਿਰ ਸੈਦ ਖਾਂ ਨੇ ਬੜਾ ਹੰਕਾਰੀ ਹੋ ਕੇ ਦੱਸਿਆ ਨਾ ਕਿ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਅਨੰਦਪੁਰ ਦੇ ਵਿੱਚ ਕੋਈ ਗੁਰੂ ਗੋਬਿੰਦ ਸਿੰਘ ਹੈ, ਜਿਹਨੇ ਬੜੀ ਦੁਨੀਆ ਨੂੰ ਪਿੱਛੇ ਲਾਇਆ ਹੋਇਆ ਹੈ, ਸਾਰੇ ਉਸ ਤੋਂ ਡਰਦੇ ਨੇ, ਫੌਜ ਦਾ ਵਿਰੋਧੀ ਹੈ ਤੇ ਮੈਂ ਉਸ ਨੂੰ ਫੜ ਕੇ ਦਿੱਲੀ ਦੇ ਵਿੱਚ ਲੈ ਕੇ ਜਾਣ ਵਾਸਤੇ ਆਇਆ, ਇਸ ਵਾਸਤੇ ਐਡੀ ਭਾਰੀ ਫੌਜ ਹੈ ਮੇਰੇ ਨਾਲ, ਅਸੀਂ ਹੁਣ ਉਸ ਨੂੰ ਛੱਡ ਕੇ ਨਹੀਂ ਜਾਣਾ, ਫੜ ਕੇ ਲੈ ਜਾਣਾ। ਤੇ ਜਦੋਂ ਭੈਣ ਨੇ ਇਹ ਗੱਲ ਸੁਣੀ, ਇਹ ਭੈਣ ਐਸੀ ਹੈ ਕਿ ਜਿਹੜੀ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਹਰ ਰੋਜ਼ ਸਿਮਰਨ ਕਰਦੀ ਹੈ, ਸਤਿਗੁਰਾਂ ਨੂੰ ਧਿਆਉਂਦੀ ਹੈ। ਤੇ ਜਦੋਂ ਫਿਰ ਇਹ ਗੱਲ ਸੁਣੀ ਹੈ ਨਾ ਭੈਣ ਨੇ, ਤੇ ਉਸੇ ਵੇਲੇ ਹੀ ਅੱਖਾਂ ਦੇ ਵਿੱਚ ਅੱਥਰੂ ਵਹਿ ਤੁਰੇ ਤੇ ਆਖਣ ਲੱਗੀ ਕਿ ਵੀਰਾ, ਏਡਾ ਵੱਡਾ ਪਾਪ ਕਿਉਂ ਕਰਨ ਲੱਗਾ ਏਂ? ਤੂੰ ਨਹੀਂ ਜਾਣਦਾ ਗੁਰੂ ਗੋਬਿੰਦ ਸਿੰਘ ਜੀ ਦੀ ਕਿੱਡੀ ਵੱਡੀ ਮਹਾਨਤਾ ਹੈ, ਮਹਿਮਾ ਹੈ, ਉਹ ਕਿੱਡੀ ਤਾਕਤ ਦੇ ਮਾਲਕ ਨੇ, ਤੇਰਾ ਉਹਨਾਂ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਣਾ, ਉਹ ਤੇ ਖੁਦ ਖੁਦਾ ਨੇ ਇਸ ਧਰਤੀ ਦੇ ਉੱਤੋਂ ਪਾਪ ਮਿਟਾਉਣ ਵਾਸਤੇ ਆਏ ਨੇ, ਤੂੰ ਨਾ ਮੱਥਾ ਲਾ, ਤੇਰੇ ਪੱਲੇ ਕੁਝ ਨਹੀਂ ਪੈਣਾ। ਪਰ ਜਦੋਂ ਬੰਦਾ ਹੰਕਾਰੀ ਹੋਵੇ, ਅਗਿਆਨੀ ਹੋਵੇ, ਤੇ ਉਸ ਵੇਲੇ ਉਸ ਨੂੰ ਆਪਣੀ ਤਾਕਤ 'ਤੇ ਇੰਨਾ ਮਾਣ ਹੁੰਦਾ ਹੈ ਕਿ ਕਿਸੇ ਦੀ ਸੁਣਦਾ ਨਹੀਂ। ਇਵੇਂ ਸੈਦ ਖਾਂ ਨੇ ਆਪਣੀ ਭੈਣ ਦੀ ਇੱਕ ਨਾ ਮੰਨੀ, ਗੁੱਸੇ ਦੇ ਨਾਲ ਤੁਰ ਪਿਆ, ਆਖਣ ਲੱਗਾ ਕਿ ਜੇ ਤੂੰ ਐਨੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਨੂੰ ਜਾਣਦੀ ਏ ਨਾ, ਤੇ ਆਪਦੇ ਭਰਾ ਦੀ ਤਾਕਤ ਵੀ ਦੇਖੀਂ ਤੂੰ ਕਿਵੇਂ ਉਸ ਨੂੰ ਮੈਂ ਫੜ ਕੇ ਲੈ ਕੇ ਆਉਨਾ। ਇਵੇਂ ਆ ਕਹਿ ਕੇ ਆਪਣੀ ਭੈਣ ਨੂੰ ਸੈਦ ਖਾਂ ਤੁਰ ਪਿਆ ਆਪਣੀ ਸਾਰੀ ਫੌਜ ਨੂੰ ਲੈ ਕੇ। ਇੱਧਰ ਨਸੀਰਾ ਬੇਗਮ ਨੇ ਅੰਤਰ ਧਿਆਨ ਹੋ ਕੇ ਸਤਿਗੁਰੂ ਜੀ ਦੇ ਚਰਨਾਂ ਦਾ ਧਰਿਆ ਧਿਆਨ ਤੇ ਅਰਦਾਸ ਕੀਤੀ ਕਿ ਸਤਿਗੁਰੂ ਜੀ, ਹੇ ਬਾਜਾਂ ਵਾਲੇ ਪਿਤਾ ਜੀ, ਮੇਰਾ ਭਰਾ ਬੜਾ ਹੰਕਾਰੀ ਹੈ, ਬੇਸਮਝ ਹੈ, ਇਸ ਨੂੰ ਕੋਈ ਸਮਝ ਨਹੀਂ ਹੈ, ਸੋਝੀ ਨਹੀਂ ਹੈ, ਇਸ ਨੂੰ ਆਪਣੀ ਤਾਕਤ 'ਤੇ ਬੜਾ ਮਾਣ ਹੈ, ਪਰ ਦੇਖਿਓ ਕਿਤੇ ਇਸ ਭੈਣ ਦੇ ਕੋਲੋਂ ਇਸ ਵੀਰ ਨੂੰ ਖੋਹ ਨਾ ਲਿਓ, ਐਸੀ ਕੋਈ ਵਿਧੀ ਬਣਾ ਦਿਓ ਕਿ ਇਹਦੇ ਸਿਰ ਤੋਂ ਇਹ ਆਪਦਾ ਟਲ ਜਾਵੇ ਤੇ ਇਹਨੂੰ ਵੀ ਸੋਝੀ ਆ ਜਾਵੇ, ਤੁਹਾਡੀ ਮਹਿਮਾ ਨੂੰ ਜਾਣ ਸਕੇ। ਅਰਦਾਸ ਕੀਤੀ ਹੈ ਇਸੇ ਤਰ੍ਹਾਂ ਭੈਣ ਨੇ ਹੁਣ ਆਪਣੇ ਵੀਰ ਦੀ ਸਫਲਤਾ ਵਾਸਤੇ। ਤੇ ਹੁਣ ਜਦੋਂ ਸੈਦ ਖਾਂ ਪਹੁੰਚੇ ਮੈਦਾਨ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਰੀਬ, ਤੇ ਜਾ ਕੇ ਹੁਣ ਸਤਿਗੁਰੂ ਜੀ ਨੂੰ ਖਬਰ ਪਹੁੰਚ ਗਈ ਅਰਦਾਸ ਦੇ ਨਾਲ ਪਹਿਲਾਂ ਹੀ ਸਤਿਗੁਰੂ ਜੀ ਜਾਣ ਚੁੱਕੇ ਸੀ ਕਿ ਇਹ ਸਾਰਾ ਕੁਝ ਵਾਪਰ ਕੀ ਰਿਹਾ ਹੈ। ਤੇ ਉਸ ਸਮੇਂ ਸੈਦ ਖਾਂ ਨੇ ਥੋੜ੍ਹਾ ਜਿਹਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦੂਰ ਆਪਣਾ ਡੇਰਾ ਲਾਇਆ ਹੈ ਤੇ ਆਪਣੇ ਦੂਤ ਭੇਜੇ ਨੇ ਕਿ ਜਾਓ, ਵੇਖ ਕੇ ਆਓ ਕਿ ਅਨੰਦਪੁਰ ਸਾਹਿਬ ਦੇ ਅੰਦਰ ਕਿੰਨੀ ਕੁ ਫੌਜ ਹੈ, ਕਿੰਨਾ ਕੁ ਅਸਲਾ ਹੈ, ਕਿੰਨੇ ਕੁ ਹਥਿਆਰ ਨੇ ਉਹਨਾਂ ਦੇ ਕੋਲ, ਕਿੰਨਾ ਕੁ ਸਮਾਂ ਲੱਗੇਗਾ ਆਪਾਂ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿੱਤਣ ਵਾਸਤੇ। ਦੂਤ ਚੱਲ ਪਏ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵੱਲ ਨੂੰ ਤੇ ਸੈਦ ਖਾਨ ਬੈਠਾ ਹੈ ਆਪਣੇ ਸਾਰੇ ਉਸ ਵੇਲੇ ਜਿੰਨੇ ਅਹੁਦੇਦਾਰ ਸੀ ਉਹਨਾਂ ਦੇ ਨਾਲ। ਤੇ ਸਤਿਗੁਰੂ ਜੀ ਨੇ ਉਸ ਸਮੇਂ ਫਿਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਜਿਹੜੇ ਦਿਸ਼ਾ ਦੇ ਵਿੱਚ ਸੈਦ ਖਾਂ ਬੈਠਾ ਸੀ ਨਾ, ਉਸ ਦਿਸ਼ਾ ਵੱਲ ਨੂੰ ਹੁਣ ਸਤਿਗੁਰੂ ਨੇ ਤੀਰ ਚਲਾਇਆ। ਹੁਣ ਹੈਰਾਨਗੀ ਦੀ ਗੱਲ ਇਹ ਹੈ ਕਿ ਸਤਿਗੁਰੂ ਜੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਬੈਠੇ ਨੇ ਤੇ ਸੈਦ ਖਾਂ ਸਤਿਗੁਰੂ ਜੀ ਦੇ ਕਿਲ੍ਹੇ ਤੋਂ ਤੇਰਾਂ ਮੀਲ ਦੂਰ ਬੈਠਾ ਹੈ। ਤੇ ਸਤਿਗੁਰੂ ਜੀ ਦੀ ਤੀਰ ਅੰਦਾਜ਼ੀ ਬਾਰੇ ਤੇ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਸਤਿਗੁਰੂ ਜੀ ਦਾ ਤੀਰ ਸੀ ਨਾ, ਉਸਦੇ ਅੰਦਰ ਇੰਨੀ ਤਾਕਤ ਸੀ ਕਿ ਉਹ ਸੈਂਕੜਿਆਂ ਦੇ ਵਿੱਚੋਂ ਦੀ ਪਾਰ ਹੋ ਕੇ ਲੰਘ ਜਾਂਦਾ ਸੀ। ਤੇ ਜਦੋਂ ਸਤਿਗੁਰੂ ਨੇ ਤੰਦੀ ਤੇ ਚਾੜ੍ਹ ਕੇ ਤੀਰ ਮਾਰਿਆ ਹੈ ਤੇ ਤੀਰ ਸਿੱਧਾ ਜਾ ਕੇ ਤੇਰਾਂ ਮੀਲ ਦੀ ਦੂਰੀ ਤੇ ਸੈਦ ਖਾਂ ਜਿਹੜੇ ਮੰਜੇ ਤੇ ਬੈਠਾ ਸੀ ਉਹਦੇ ਸਿਰਹਾਣੇ ਵਾਲੇ ਪਾਸੇ ਜਾ ਕੇ ਉਹ ਤੀਰ ਮੰਜੇ ਦੇ ਪਾਵੇ ਦੇ ਵਿੱਚ ਲੱਗਾ ਹੈ। ਬੜੇ ਨੇ ਜਿਹੜੇ ਐਸੀਆਂ ਜਿਹੜੀਆਂ ਸਤਿਗੁਰੂ ਜੀ ਦੀਆਂ ਕਲਾਂ ਨੇ ਉਹਨਾਂ ਨੂੰ ਭੰਡਦੇ ਨੇ ਕਿ ਇਹ ਮੰਨਣ ਦੇ ਯੋਗ ਗੱਲ ਨਹੀਂ ਆਉਂਦੀ ਕਿ ਤੇਰਾਂ ਮੀਲ ਤੱਕ ਤੀਰ ਕਿਵੇਂ ਚਲਿਆ ਗਿਆ। ਉਹ ਐਸੇ ਨਾਸਤਿਕ ਲੋਕ ਨੇ ਜਿਨ੍ਹਾਂ ਨੂੰ ਸਤਿਗੁਰੂ ਜੀ ਦੀ ਤਾਕਤ ਦੇ ਉੱਤੇ ਸ਼ੱਕ ਹੈ। ਇਤਿਹਾਸ ਗਵਾਹ ਇਸ ਗੱਲ ਦਾ, ਜਦੋਂ ਸੈਦ ਖਾਂ ਦੇ ਸਿਰ ਦੇ ਵਾਲੇ ਪਾਸੇ ਜਾ ਕੇ ਮੰਜੇ ਦੇ ਪਾਵੇ ਦੇ ਵਿੱਚ ਤੀਰ ਵੱਜਾ ਹੈ, ਸੈਦ ਖਾਂ ਉਸੇ ਵੇਲੇ ਤੜਪ ਗਿਆ ਤੇ ਆਪਣੇ ਉਸੇ ਵੇਲੇ ਸਿਪਾਹੀਆਂ ਨੂੰ ਆਖਣ ਲੱਗਾ ਕਿ ਇਹ ਤੀਰ ਕਿੱਥੋਂ ਆਇਆ ਹੈ? ਜੇ ਕਿਤੇ ਥੋੜ੍ਹਾ ਨਿਸ਼ਾਨਾ ਚੁੱਕ ਜਾਂਦਾ ਤੇ ਮੇਰੇ ਸਿਰ ਦੇ ਵਿੱਚ ਲੱਗਣਾ ਸੀ ਤੇ ਮੇਰੀ ਇੱਥੇ ਮੌਤ ਹੋ ਜਾਣੀ ਸੀ। ਜਦੋਂ ਸਿਪਾਹੀਆਂ ਨੇ ਤੀਰ ਕੱਢ ਕੇ ਵੇਖਿਆ ਤੇ ਸਤਿਗੁਰੂ ਜੀ ਦੇ ਤੀਰ ਉੱਤੇ ਸੋਨਾ ਲੱਗਾ ਹੁੰਦਾ ਸੀ। ਸਿਪਾਹੀਆਂ ਨੇ ਪਛਾਣ ਲਿਆ ਤੇ ਆਖਣ ਲੱਗੇ ਕਿ ਇਹ ਤੀਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਸਿਪਾਹੀਆਂ ਨੂੰ ਆਖਣ ਲੱਗਾ ਕਿ ਸਾਰੇ ਜਣੇ ਲੱਭੋ, ਜੇ ਇੱਥੇ ਤੀਰ ਹੈ ਤੇ ਜਾਂ ਤੇ ਗੁਰੂ ਗੋਬਿੰਦ ਸਿੰਘ ਜੀ ਆਪ ਇੱਥੇ ਆਏ ਹੋਣਗੇ ਜਾਂ ਕਿ ਉਹਨਾਂ ਦਾ ਸਿੱਖ ਆਇਆ ਹੋਵੇਗਾ। ਸਾਰੇ ਸਿਪਾਹੀਆਂ 'ਚ ਹਫੜਾ ਦਫੜੀ ਮਚ ਗਈ, ਪਰ ਉੱਥੇ ਨਾ ਤੇ ਕੋਈ ਸਿੱਖ ਮਿਲਿਆ ਤੇ ਨਾ ਹੀ ਸਤਿਗੁਰੂ ਜੀ ਮਿਲੇ।
ਤੇ ਫਿਰ ਉਸ ਸਮੇਂ ਸਿਪਾਹੀਆਂ ਨੇ ਦੱਸਿਆ ਸੈਦ ਖਾਨ ਨੂੰ, ਕਿਉਂਕਿ ਸੈਦ ਖਾਨ ਨੇ ਅਜੇ ਸਤਿਗੁਰੂ ਜੀ ਬਾਰੇ ਕੁਝ ਵੀ ਜਾਣਿਆ ਨਹੀਂ ਸੀ ਤੇ ਸਿਪਾਹੀਆਂ ਨੇ ਤੇ ਘੇਰਾ ਬੜੇ ਲੰਬੇ ਸਮੇਂ ਤੋਂ ਪਾਇਆ ਹੋਇਆ ਸੀ, ਕਈ ਜੰਗਾਂ ਕੀਤੀਆਂ ਸੀ, ਉਹ ਜਾਣਦੇ ਸੀ ਸਤਿਗੁਰੂ ਜੀ ਦੀ ਤਾਕਤ ਨੂੰ। ਫਿਰ ਸਿਪਾਹੀਆਂ ਨੇ ਦੱਸਿਆ ਕਿ ਇਹ ਜਿਹੜਾ ਤੀਰ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਹੈ ਤੇ ਇਹ ਉਹਨਾਂ ਦਾ ਤੀਰ ਉਹੀ ਕੇਵਲ ਚਲਾ ਸਕਦੇ ਨੇ, ਇੰਨੀ ਕਿਸੇ ਦੇ ਅੰਦਰ ਤਾਕਤ ਨਹੀਂ ਕਿ ਉਹਨਾਂ ਦਾ ਤੀਰ ਹੋਰ ਕੋਈ ਚਲਾ ਸਕੇ। ਅਜੇ ਇੰਨੀਆਂ ਕੁ ਗੱਲਾਂ ਕਰਦੇ ਪਏ, ਪਿੱਛੋਂ ਇੱਕ ਹੋਰ ਤੀਰ ਆਇਆ ਤੇ ਆਣ ਕੇ ਦੂਜੇ ਪਾਵੇ ਦੇ ਵਿੱਚ ਲੱਗਾ। ਉਸ ਤੀਰ ਨੂੰ ਦੇਖਿਆ ਤੇ ਉਹਦੇ ਨਾਲ ਇੱਕ ਚਿੱਠੀ, ਉਹ ਚਿੱਠੀ ਦੇ ਵਿੱਚ ਲਿਖਿਆ ਹੋਇਆ ਸਤਿਗੁਰੂ ਜੀ ਨੇ ਆਪਣੇ ਹੱਥੀਂ ਕਿ ਸੈਦ ਖਾਂ, ਇਸ ਨੂੰ ਕਰਾਮਾਤ ਨਾ ਸਮਝੀਂ, ਇਹ ਸਾਡੀ ਕਲਾ ਹੈ, ਇਹ ਸਾਡੀ ਜਿਹੜੀ ਹੈ ਸ਼ਸਤਰ ਵਿਦਿਆ ਹੈ, ਇੰਨਾ ਕੁ ਸਾਡਾ ਅਭਿਆਸ ਹੈ ਕਿ ਅਸੀਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਹਾਂ ਤੇ ਤੇਰਾਂ ਮੀਲ ਤੇਰੇ ਕੋਲ ਆਣ ਕੇ ਇਹ ਤੀਰ ਪਹੁੰਚਿਆ ਹੈ। ਤੇ ਜੇ ਤੂੰ ਅਜੇ ਵੀ ਜੰਗ ਕਰਨੀ ਚਾਹੁੰਦਾ ਹੈ ਨਾ, ਤੇ ਆ ਜਾ ਫਿਰ ਮੈਦਾਨ ਦੇ ਵਿੱਚ। ਇਵੇਂ ਸਤਿਗੁਰੂ ਜੀ ਨਾਲ ਫਿਰ ਜੰਗ ਕਰਦਾ ਹੈ ਤੇ ਉਸ ਸਮੇਂ ਸਤਿਗੁਰੂ ਜੀ ਦੇ ਆਹਮਣੇ ਸਾਹਮਣੇ ਆਉਣ ਦੇ ਨਾਲ ਹੀ ਜਿਹੜੀ ਭੈਣ ਨੇ ਅਰਦਾਸ ਕੀਤੀ ਸੀ ਕਿ ਨਾ ਕਿ ਸਤਿਗੁਰੂ ਜੀ ਮੇਰਾ ਵੀਰ ਮੇਰੇ ਕੋਲੋਂ ਖੋਇਓ ਨਾ, ਇਹ ਭੁੱਲਣ ਯੋਗ ਹੈ, ਤੁਹਾਡੀ ਮਹਿਮਾ ਨੂੰ ਜਾਣਦਾ ਨਹੀਂ, ਆਪਣੀ ਮਹਿਮਾ ਜਣਾ ਕੇ ਇਸ ਨੂੰ ਬਖਸ਼ ਦਿਓ। ਤੇ ਸਤਿਗੁਰੂ ਜੀ ਦੇ ਦਰਸ਼ਨ ਕਰਦਿਆਂ ਸਾਰ ਹੀ ਜਦੋਂ ਹੀ ਅੱਖਾਂ ਨਾਲ ਅੱਖਾਂ ਮਿਲੀਆਂ ਤੇ ਉਸੇ ਵੇਲੇ ਸਤਿਗੁਰੂ ਨੇ ਪ੍ਰੇਮ ਦੇ ਤੀਰ ਮਾਰੇ, ਜਿਹੜੇ ਤੀਰ ਭਗਤ ਕਬੀਰ ਜੀ ਆਖਦੇ ਨਾ ਕਿ ਕਬੀਰ ਪੂਰੇ ਸਤਿਗੁਰ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਿਆ ਪਰਾ ਕਲੇਜੇ ਛੇਕ। ਐਸੇ ਤੀਰ ਮਾਰੇ ਸਤਿਗੁਰੂ ਜੀ ਨੇ ਰਹਿਮਤਾਂ ਬਖਸ਼ਿਆਂ ਵਾਲੇ ਕਿ ਸੈਦ ਖਾਨ ਨੂੰ ਤਰਲੋਕੀ ਦਾ ਗਿਆਨ ਹੋ ਗਿਆ ਤੇ ਉਸੇ ਵੇਲੇ ਆਪਣੇ ਸਾਰੇ ਸ਼ਸਤਰ ਸੁੱਟ ਕੇ ਪਹਾੜਾਂ ਦੇ ਵਿੱਚ ਬੰਦਗੀ ਕਰਨ ਲੱਗਾ। ਤੇ ਫਿਰ ਜਦੋਂ ਸਤਿਗੁਰੂ ਜੀ ਸਾਬੋ ਕੀ ਤਲਵੰਡੀ ਪਹੁੰਚਦੇ ਨੇ ਤੇ ਫਿਰ ਬੰਦਗੀ ਕਰਦਿਆਂ ਹੋਇਆਂ ਫਿਰ ਮਨ ਬਣਿਆ ਤੇ ਆਣ ਕੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਸਾਰੀਆਂ ਫੌਜਾਂ ਛੱਡ ਦਿੱਤੀਆਂ। ਇਸੇ ਤਰ੍ਹਾਂ ਜਿਹੜੀ ਸਿਰ ਉੱਤੇ ਅਪਦਾ ਬਣੀ ਸੀ, ਜਿਵੇਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਨਾ ਕਿ ਜੇ ਕਿਤੇ ਜ਼ਿੰਦਗੀ ਦੇ ਅੰਦਰ ਐਸਾ ਸਮਾਂ ਆ ਜਾਵੇ, ਕੋਈ ਵਿਘਨ ਪੈ ਜਾਣ, ਅਪਦਾ ਆ ਜਾਵੇ, ਤੇ ਜਿਹੜਾ ਸਤਿਗੁਰੂ ਜੀ ਦੀ ਬੰਦਗੀ ਕਰਦਾ ਹੈ ਨਾ, ਨਾਮ ਧਿਆਉਂਦਾ ਹੈ, ਉਹਦੀਆਂ ਸਾਰੀਆਂ ਸਤਿਗੁਰੂ ਜੀ ਅਪਦਾਵਾਂ ਕੱਢ ਦਿੰਦੇ ਨੇ, ਸਾਰੇ ਦੁੱਖਾਂ ਕਲੇਸ਼ਾਂ ਵਿਘਨਾਂ ਦਾ ਨਾਸ਼ ਕਰ ਦਿੰਦੇ ਨੇ। ਜਿਵੇਂ ਸਤਿਗੁਰੂ ਜੀ ਅਖੀਰਲੀ ਪੰਕਤੀ ਅੰਦਰ ਬਖਸ਼ਿਸ਼ ਕਰਦੇ, ਚਰਨ ਕਮਲ ਹਿਰਦੈ ਗਉ ਨਾਨਕ ਸੁਖ ਸਮੂਹ ਬਿਸਰਾਮ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਫਿਰ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਹਿਰਦੇ ਦੇ ਨਾਲ ਉਹ ਪਰਮਾਤਮਾ ਨੂੰ ਧਿਆਉਂਦਾ ਏ, ਸਤਿਗੁਰੂ ਜੀ ਦਾ ਸਿਮਰਨ ਕਰਦਾ ਏ, ਬਾਣੀ ਪੜ੍ਹਦਾ ਏ, ਨਾਮ ਧਿਆਉਂਦਾ ਏ ਤੇ ਸਤਿਗੁਰੂ ਜੀ ਯਾਦ ਨੇ, ਫਿਰ ਉਸ ਨੂੰ ਸਾਰੇ ਸੁੱਖ ਜਿਹੜੇ ਨੇ ਉਹ ਪ੍ਰਾਪਤ ਹੋ ਜਾਂਦੇ ਨੇ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਆਪਣਾ ਇਹ ਸ਼ਲੋਕ ਦੇ ਅੰਦਰ ਜੀਵਨ ਸਫਲ ਕਰਕੇ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ, ਵਾਰ-ਵਾਰ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਜਾਂਦਾ ਹੈ। ਆਪਾਂ ਵੀ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ ਸਾਡੇ ਉੱਤੇ ਵੀ ਐਸੀ ਬਖਸ਼ਿਸ਼ ਕਰਿਓ ਜੈਸੀ ਬਖਸ਼ਿਸ਼ ਤੁਸੀਂ ਸੈਦ ਖਾਂ ਦੇ ਉੱਤੇ ਕੀਤੀ, ਸਾਨੂੰ ਵੀ ਸਿਮਰਨ ਦੀਆਂ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ।